ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਮੀਡੀਆ ਭਰਾਵਾਂ ਦਾ, ਜਿਹੜੇ ਹਮੇਸ਼ਾ ਮੈਨੂੰ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਲੀਡਰ ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ ਤੇ ਸਾਡੇ ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਜੀ ਤੇ ਵੱਡੇ ਭਰਾ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਹਮੇਸ਼ਾ ਹੀ ਇੱਕ ਛੋਟੇ ਭਰਾ ਵਾਂਗੂ ਪਿਆਰ ਕਰਦੇ ਨੇ, ਤੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਐਲਪੀ ਲੀਡਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਾਡੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ, ਜਿਨ੍ਹਾਂ ਨੇ ਹਮੇਸ਼ਾ ਹੀ ਮੈਨੂੰ ਪਿਆਰ ਤੇ ਸਤਿਕਾਰ ਦਿੱਤਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਡੀ ਪਾਰਟੀ ਦੇ ਜੋ ਵੀ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਤੇ ਆਪਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਤੇ ਉਹਨਾਂ ਦੇ ਹੱਕਾਂ ਲਈ ਲੜਨਾ, ਜਿਵੇਂ ਮੈਂ ਪਹਿਲਾਂ ਵੀ ਲਗਾਤਾਰ ਇਹ ਚੀਜ਼ ਜਾਰੀ ਰੱਖੀ, ਹੁਣ ਇਹਨੂੰ ਹੋਰ ਸਪੀਡ ਅਪ ਕਰਾਂਗੇ। ਤੇ ਇਸ ਤੋਂ ਬਾਅਦ ਜਿਹੜਾ ਲਗਾਤਾਰ ਆਪਾਂ ਇੱਕ ਦੂਸਰੇ ਨਾਲ ਟੱਚ ਰਵਾਂਗੇ, ਜਿਵੇਂ ਹੁਣ ਅੱਗੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ, ਜਿਵੇਂ ਜੋ ਵੀ ਪਾਰਟੀ ਦੀ ਐਕਟੀਵਿਟੀਜ਼ ਹੋਣਗੀਆਂ, ਉਹਨਾਂ ਨੂੰ ਵਧੀਆ ਪੱਧਰ ਨਾਲ ਅਸੀਂ ਆਪਦੇ ਹਲਕੇ ਨੂੰ ਵਧੀਆ ਤਰੀਕੇ ਨਾਲ ਜਿਹੜਾ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਇਹੀ ਮੇਰਾ ਮਕਸਦ ਆ। ਉਹ ਕੁਛ ਦੇਖੋ, ਹਰ ਇੱਕ ਚੀਜ਼ ਨੂੰ ਥੋੜ੍ਹਾ ਸਮਾਂ ਜ਼ਰੂਰ ਲੱਗਦਾ ਤੇ ਮੇਰੀ ਇਹ ਨੇਚਰ ਆ ਕਿ ਮੈਂ ਹਰ ਇੱਕ ਬੰਦੇ ਨਾਲ ਪਹਿਲਾਂ ਰਾਬਤਾ ਬਣਾ ਕੇ, ਕਿਉਂਕਿ ਆਲਰੇਡੀ ਦੋ ਤਿੰਨ ਵਾਰ ਅਸੀਂ ਦਿੱਲੀ ਵੀ ਆਪਣੀ ਹਾਈ ਕਮਾਂਡ ਨੂੰ ਸਾਰੀ ਗੱਲਬਾਤ ਰੱਖੀ, ਇੱਥੇ ਵੀ। ਤੇ ਜਦੋਂ ਤੁਸੀਂ ਸਾਡੇ ਭੈਣ ਅੰਮ੍ਰਿਤਾ ਵੜਿੰਗ ਜੀ ਇਲੈਕਸ਼ਨ ਲੜ ਰਹੇ ਸੀ, ਕਾਲਾ ਢਿੱਲੋਂ ਬਰਨਾਲੇ ਤੋਂ ਇਲੈਕਸ਼ਨ ਲੜ ਰਿਹਾ ਸੀ, ਸੁਖਜਿੰਦਰ ਰੰਧਾਵਾ ਜੀ ਇਲੈਕਸ਼ਨ ਲੜ ਰਹੇ ਸੀ, ਤਾਂ ਉਹਨਾਂ ਦੀ ਵੀ ਆਲਰੇਡੀ ਮੈਂ ਉਸ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਨੇ ਦੇਖਿਆ ਹੀ ਹੋਣਾ, ਅੱਜ ਤੋਂ ਤਕਰੀਬਨ ਇਹ 6-7 ਮਹੀਨੇ ਪਹਿਲਾਂ ਦੀ ਗੱਲ ਆ ਕਿ ਉਦੋਂ ਵੀ ਮੈਂ ਖੁੱਲ੍ਹ ਕੇ ਪ੍ਰਚਾਰ ਕਰਿਆ। ਉਸ ਤੋਂ ਬਾਅਦ ਜੇ ਗੱਲ ਕਰੀਏ, ਹਰਿਆਣਾ ਦੇ ਵਿੱਚ ਵੀ ਜਦੋਂ ਸਾਡੀ ਇਲੈਕਸ਼ਨ ਸੀਗੀ ਜਿਹੜੀ ਆ ਪਿਛਲੀ ਵਿਧਾਨ ਸਭਾ ਦੀ, ਉੱਥੇ ਵੀ ਮੈਂ ਤੁਹਾਨੂੰ ਪ੍ਰਚਾਰ ਕਰਦਾ ਨਜ਼ਰ ਆਇਆ। ਤੇ ਆ ਹੁਣ ਵੀ ਪਿੱਛੇ ਮੈਂ ਲੁਧਿਆਣੇ ਗਿਆ ਸੀਗਾ ਪ੍ਰਚਾਰ ਕਰਨ। ਸੋ ਕੋਈ ਇਹੀ ਜਿਹੀ ਗੱਲ ਨਹੀਂ ਸੀ, ਉਹ ਇੱਕ ਕਿਉਂਕਿ ਗੁਰੂ ਮਹਾਰਾਜ ਦੀ ਰਜ਼ਾ, ਜੋ ਤੁਹਾਡੇ ਜੀਵਨ 'ਚ ਲਿਖਿਆ ਹੁੰਦਾ ਉਹ ਹੋ ਕੇ ਰਹਿੰਦਾ। ਸੋ ਇੱਕ ਜਿਹੜੀ ਉਹ ਇੱਕ ਦੌਰ ਸੀਗਾ, ਨਿਕਲ ਗਿਆ ਤੇ ਹੁਣ ਗੁਰੂ ਮਹਾਰਾਜ ਭਲੀ ਕਰਨ ਤੇ ਅਸੀਂ ਵਧੀਆ ਤਰੀਕੇ ਨਾਲ ਆ ਜਿਹੜਾ ਆਪਦੇ ਹਲਕੇ ਨੂੰ ਰਿਪਰੈਜ਼ੈਂਟ ਕਰ ਸਕੀਏ, ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਸਕੀਏ। ਕਿਉਂਕਿ ਕੱਲ੍ਹ ਦਾ ਤੁਸੀਂ ਨੇ ਦੇਖਿਆ ਹੋਣਾ, ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਤੇ ਜਾਂ ਜਿਸ ਦਿਨ ਵੀ, ਗੁਰੂ ਮਹਾਰਾਜ ਦੀ ਇੰਨੀ ਕਿਰਪਾ ਤੁਹਾਡੇ ਛੋਟੇ ਭਰਾ ਤੇ, ਜੇ ਕੋਠੀ ਤੇ ਝੰਡਾ ਵੀ ਲਾਉਣੇ ਆ ਤਾਂ ਪੂਰੇ ਪੰਜਾਬ 'ਚ ਜਿਹੜਾ ਇੱਕ ਮੈਸੇਜ ਆਉਂਦਾ। ਸੋ ਮੈਨੂੰ ਲੱਗਦਾ ਇੱਕ ਲੀਡਰ ਦੀ ਝੋਲੀ 'ਚ ਐਦੂੰ ਵੱਧ ਗੁਰੂ ਮਹਾਰਾਜ ਕੋਈ ਤਾਕਤ, ਪਿਆਰ ਲੋਕਾਂ ਦੇ ਸਦਕਾ, ਮੈਨੂੰ ਲੱਗਦਾ ਬਹੁਤ ਘੱਟ ਬੰਦਿਆਂ ਨੂੰ ਇਹ ਚੀਜ਼ਾਂ ਹਾਸਲ ਹੁੰਦੀਆਂ ਨੇ। ਤੇ ਹਮੇਸ਼ਾ ਸਾਰੇ ਸੀਨੀਅਰ ਲੀਡਰਸ਼ਿਪ ਖੜ੍ਹੀ ਆ, ਸਾਰੇ ਮੇਰੇ ਭਰਾ ਬੈਠੇ ਨੇ। ਸੋ ਅੱਜ ਤਾਂ ਸਿਰਫ ਅਸੀਂ ਇੱਕ ਫਾਰਮਲੀ ਤੌਰ ਤੇ, ਕਿਉਂਕਿ ਰਾਤ ਉੱਥੇ ਸੀ ਮੈਂ ਤਾਂ ਲੇਟ ਆਇਆ ਤੇ ਸਵੇਰੇ ਗੁਰੂ ਮਹਾਰਾਜ ਦੇ ਦਰ ਤੇ ਮੱਥਾ ਟੇਕਣਾ ਸੀਗਾ। ਤੇ ਹੁਣ ਅਸੀਂ ਤੁਹਾਨੂੰ ਹਰ ਰੋਜ਼ ਜਿਹੜਾ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਅਗਲੀ ਰੂਪਰੇਖਾ ਜਿਹੜੀ ਉਹ ਤੁਹਾਡੇ ਮੁਖਾਤਿਬ ਦੱਸਾਂਗੇ ਤੁਹਾਨੂੰ।
ਜਦੋਂ ਕੰਟੈਕਟ ਕਰ ਰਹੇ ਨੇ।
ਹਾਂ ਬਿਲਕੁਲ, ਮੈਨੂੰ ਨਹੀਂ ਕੋਈ ਨਾਰਾਜ਼ਗੀ, ਮੇਰਾ ਪਰਿਵਾਰ ਆ ਤੇ ਬਿਲਕੁਲ ਪਰਿਵਾਰ 'ਚ ਦੇਖੋ ਕਈ ਵਾਰ ਆਪਾਂ ਜਿਵੇਂ ਘਰੇ ਵੀ ਆਪਾਂ ਹੁੰਦੇ ਹਾਂ ਤਾਂ ਇੱਕ ਦੂਸਰੇ ਦੀ ਰਾਏ ਨਹੀਂ ਮਿਲਦੀ ਹੁੰਦੀ ਕਈ ਵਾਰ, ਸੋ ਉਹ ਚੀਜ਼ਾਂ ਹੈਗੀਆਂ ਨੇ। ਤੇ ਬਿਲਕੁਲ ਮੇਰਾ ਪਰਿਵਾਰ ਆ ਤੇ ਹਰ ਇੱਕ ਬੰਦੇ ਨੂੰ ਮੈਂ ਆਪਦੇ ਨਾਲ ਤੋਰਨਾ, ਸਾਰੇ ਛੋਟੇ ਭਰਾ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਅਸੀਂ ਇਕੱਠੇ ਹੋ ਕੇ ਜਿਹੜਾ ਵਧੀਆ ਤਰੀਕੇ ਨਾਲ ਆ ਆਪਦੇ ਲੋਕਾਂ ਦੀ, ਆਪਦੀ ਪਾਰਟੀ ਦੀ ਵਿਚਾਰਧਾਰਾ ਜਿਹੜਾ ਲੋਕਾਂ 'ਚ ਲੈ ਕੇ ਜਾਵਾਂਗੇ। ਐਕਚੁਅਲੀ ਨਾ ਪੋਲੀਟੀਕਲ ਲਾਈਨ ਦੇ ਵਿੱਚ ਕੋਈ ਵੀ ਵਾਅਦਾ ਜਾਂ ਕੋਈ ਇਹੋ ਜਿਹੀ ਗੱਲ ਮੈਨੂੰ ਲੱਗਦਾ ਵੀ ਕੋਈ ਮਾਇਨੇ ਨਹੀਂ ਰੱਖਦੀ। ਹਰ ਇੱਕ ਪਾਰਟੀ ਨੂੰ ਇੱਕ ਚੰਗੇ ਲੀਡਰ ਦੀ ਜ਼ਰੂਰਤ ਆ ਤੇ ਹਰ ਇੱਕ ਚੰਗੇ ਲੀਡਰ ਨੂੰ ਇੱਕ ਚੰਗੀ ਪਾਰਟੀ ਦੀ ਜ਼ਰੂਰਤ ਹੁੰਦੀ ਹੈ। ਜੇ ਆਪਾਂ ਵੈਸੇ ਸੁਭਾਵਿਕ ਜਿਹੀ ਗੱਲ ਕਰ ਲਈਏ ਤਾਂ ਜਿਵੇਂ ਆਪਾਂ ਇੱਥੇ ਵੀ ਗੱਲ ਕਰੀਏ ਤਾਂ ਸਪੋਜ਼ ਕਰੋ ਕਿ ਹੁਣ ਸ਼ਹਿਰ ਦੇ ਵਿੱਚ MC election ਆ ਜਾਂ ਪਿੰਡਾਂ ਦੇ ਵਿੱਚ ਸਰਪੰਚ ਦੀ ਚੋਣ ਆ ਜਾਂ ਪਿੰਡਾਂ ਦੇ ਵਿੱਚ ਬਲਾਕ ਸੰਮਤੀ ਜਾਂ ਜ਼ਿਲ੍ਹਾ ਪਰਿਸ਼ਦ ਦੀ ਚੋਣ ਆ, ਉੱਥੇ ਆਪਾਂ ਕਿਹੋ ਜਿਹਾ ਲੀਡਰ ਚੁਣਦੇ ਆ? ਉੱਥੇ ਇਹੀ ਆਪਾਂ ਲੀਡਰ ਪਾਰਟੀ ਅੱਗੇ ਲੈ ਕੇ ਆਉਂਦੀ ਆ ਜਿਹਦੀ ਗੁੱਡਵਿਲ ਹੋਵੇ, ਉਹਦਾ ਕਰੈਕਟਰ ਸਹੀ ਹੋਵੇ ਤੇ ਉਹ ਲੋਕਾਂ ਲਈ ਲੜਦਾ ਹੋਵੇ। ਸੋ ਮੈਨੂੰ ਤਾਂ ਪਹਿਲੀ ਪਾਰਟੀ ਨੇ ਇੰਨੇ ਵੱਡੇ ਵੱਡੇ ਅਹੁਦੇ ਦਿੱਤੇ ਨੇ। ਮੈਂ ਤਕਰੀਬਨ ਕਲਾਸ ਦੀ ਮੋਨੀਟਰੀ ਤੋਂ ਜਿਹੜਾ ਕੰਮ ਸ਼ੁਰੂ ਕਰਿਆ ਸੀ 2002 'ਚ, ਫਿਰ ਮੈਂ ਕਾਲਜ ਦਾ ਪ੍ਰੈਜ਼ੀਡੈਂਟ ਬਣਿਆ, ਫਿਰ ਮੈਂ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਬਣਿਆ। ਹਾਲਾਂਕਿ ਮੇਰਾ ਪਰਿਵਾਰ ਪਿਛੋਕੜ ਨਾਨ ਪੋਲੀਟੀਕਲ ਆ, ਸਾਡਾ ਪਰਿਵਾਰ ਦੇ ਵਿੱਚ ਕੋਈ ਵੀ ਮੈਂਬਰ ਅੱਜ ਤੱਕ ਸਰਪੰਚੀ ਜਾਂ ਪੰਚੀ ਵੀ ਨਹੀਂ ਸੀ ਲੜਿਆ ਮੇਰੇ ਆਉਣ ਤੋਂ ਪਹਿਲਾਂ। ਤੇ ਉਸ ਤੋਂ ਬਾਅਦ 2012 'ਚ ਮੈਂ ਟਿਕਟ ਦੀ ਮੰਗ ਕਰੀ, ਨਹੀਂ ਮਿਲੀ ਕਿਉਂਕਿ ਸਮਾਂ ਹੁੰਦਾ, ਕੋਈ ਦਿੱਕਤ ਵਾਲੀ। ਫਿਰ 14 ਦੇ ਵਿੱਚ ਬਾਈ ਇਲੈਕਸ਼ਨ ਸੀਗੀ, ਫਿਰ 17 ਦੇ ਵਿੱਚ ਮੈਨੂੰ ਟਿਕਟ ਦਿੱਤੀ ਗਈ ਪਾਰਟੀ ਵੱਲੋਂ ਤੇ ਬੜੇ ਸਾਰਿਆਂ ਨੇ ਮਦਦ ਕਰਕੇ ਵਧੀਆ ਤਰੀਕੇ ਨਾਲ ਜਿਹੜੀ ਮੈਨੂੰ ਤਾਕਤ ਦਿੱਤੀ। ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਚੋਣ ਸੀ ਉਹ ਸਭ ਤੋਂ ਵੱਡੀ ਚੋਣ ਸੀ, ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਲੜਨਾ। ਤੇ ਮੈਨੂੰ ਲੱਗਦਾ ਜਿੰਨੀ ਜਾਨ ਸੀਗੀ ਸਾਡੇ 'ਚ, ਅਸੀਂ ਉਨੀ ਜ਼ਬਰਦਸਤ ਤਰੀਕੇ ਨਾਲ ਉਹ ਜਿਹੜੀ ਚੋਣ ਫਾਈਟ ਕਰੀ। ਹਾਂ, ਉਸ ਤੋਂ ਬਾਅਦ ਲੋਕ ਸਭਾ ਦੀ ਇਲੈਕਸ਼ਨ ਆਈ। ਲੋਕ ਸਭਾ ਮੈਂ ਲੜਨਾ ਨਹੀਂ ਸੀ ਚਾਹੁੰਦਾ ਪਰਸਨਲੀ, ਮੇਰਾ ਇਹ ਸਾਰਿਆਂ ਨੂੰ ਪਤਾ, ਇਹ ਕੋਈ ਗੱਲ ਇਹੋ ਜਿਹੀ ਨਹੀਂ। ਸੋ ਮੈਨੂੰ ਪਾਰਟੀ ਦਾ ਹੁਕਮ ਹੋਇਆ ਤਾਂ ਮੈਂ ਲੜਿਆ। ਤੇ ਮੈਂ ਜ਼ਿਆਦਾ ਪੰਜਾਬ ਦੀ ਜਿਹੜੀ ਸਟੇਟ ਦੀ ਲੀਡਰਸ਼ਿਪ ਆ, ਯਾਨੀ ਕਿ ਪੰਜਾਬ ਦੀ ਰਾਜਨੀਤੀ ਆ, ਮੈਂ ਇੱਥੇ ਖੁਸ਼ ਹਾਂ ਕਿਉਂਕਿ ਇਹੀ ਮਿੱਟੀ ਹੈ ਜੀ, ਆਪਾਂ ਇਹਦੇ ਲਈ ਜਿਹੜੀ ਫਾਈਟ ਕਰਨੀ ਆ। ਜ਼ਿਲ੍ਹਾ ਪ੍ਰਧਾਨਗੀ ਤੱਕ ਮੈਨੂੰ ਮਿਲਿਆ, ਮੈਂ ਹਰ ਇੱਕ ਕੋਈ ਅਹੁਦਾ ਇਹੋ ਜਿਹਾ ਨਹੀਂ ਜਿਹੜਾ ਮੈਨੂੰ ਨਾ ਮਿਲਿਆ। ਤੇ ਮੈਨੂੰ ਲੱਗਦਾ ਵੀ ਕੋਈ ਫਿਰ ਤਾਂ ਉਹ ਵਪਾਰ ਹੋ ਜਾਂਦਾ, ਤੁਸੀਂ ਸੌਦਾ ਕਰੋਗੇ ਵੀ ਤੂੰ ਮੈਨੂੰ ਕੀ ਦਿੰਦੇ ਹੋ ਜਾਂ ਮੈਂ ਕੀ ਲੈਣਾ। ਮੈਨੂੰ ਲੱਗਦਾ ਵੀ ਮੇਰਾ ਚਿਹਰਾ ਦੱਸਦਾ ਹੋਊਗਾ ਤੁਹਾਨੂੰ ਹਰ ਇੱਕ ਚੀਜ਼,
ਪਰ ਤੁਸੀਂ
ਚਿਹਰਾ ਬਹੁਤ ਕੁਝ ਦੱਸ ਦਿੰਦਾ।
ਮੇਰੀ ਮਿੱਟੀ ਆ ਇਹ ਤੇ ਬਿਲਕੁਲ ਭਰਾ ਨੇ ਜੀ ਸਾਰੇ, ਕੋਈ ਗੱਲ ਨਹੀਂ। ਅਸੀਂ ਸਾਰਿਆਂ ਨਾਲ ਜਿਹੜਾ ਗਿਲੇ ਸ਼ਿਕਵੇ ਹੋ ਜਾਂਦੇ ਨੇ ਪਰਿਵਾਰ 'ਚ, ਕੋਈ ਗੱਲ ਨਹੀਂ। ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਦਾ ਗੁਰੂ ਮਹਾਰਾਜ ਦਾ ਜਿਹੜਾ ਫੈਸਲਾ ਜਾਂ ਇਹ ਐਕਚੁਅਲੀ ਨਾ ਬੰਦੇ ਨੂੰ ਲੱਗਦਾ ਕਿ ਮੈਂ ਕਰਦਾ ਇਹ ਸਾਰਾ ਕੁਝ ਆਪਦੇ, ਤੁਹਾਨੂੰ ਵੀ ਲੱਗਦਾ ਵੀ ਤੁਸੀਂ ਕਰਦੇ ਹੋ, ਮੈਨੂੰ ਲੱਗਦਾ ਇਹ ਮੈਂ ਕਰਦਾ। ਆਪਾਂ ਕੁਝ ਨਹੀਂ ਕਰਦੇ ਹੁੰਦੇ। ਇਹ ਗੁਰੂ ਮਹਾਰਾਜ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਸੈਟਲ ਡਾਊਨ ਕਰੀ ਜਾਂਦੇ ਨੇ। ਆਪਾਂ ਇਨਸਾਨ ਦਾ ਇੱਕ ਉਹਨੂੰ ਇਹ ਪਤਾ ਹੀ ਨਹੀਂ ਲੱਗਦਾ ਵੀ ਮੈਂ ਇਹ ਚੀਜ਼ ਕਿਵੇਂ ਕਰਤੀ ਜਾਂ ਕਿਵੇਂ ਹੋ ਗਈ। ਸੋ ਮੈਂ ਉਹ ਚੀਜ਼ ਤੇ ਯਕੀਨ ਰੱਖਦਾ ਪਰਮਾਤਮਾ ਕੋਲ। ਸਾਰੇ ਛੋਟੇ ਭਰਾ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਕਿਸੇ ਨਾਲ। ਮੈਂ ਅੱਜ ਤੱਕ ਕਦੇ ਨੈਗੇਟਿਵ ਰਾਜਨੀਤੀ ਨਹੀਂ ਕਰੀ, ਮੈਂ ਹਮੇਸ਼ਾ ਪੋਜ਼ਿਟਿਵ ਰਾਜਨੀਤੀ ਹੀ ਕਰਦਾ। ਅੱਜ ਪੰਜਾਬ ਨੂੰ ਵੀ ਪੋਜ਼ਿਟਿਵ ਰਾਜਨੀਤੀ ਦੀ ਲੋੜ ਆ, ਕਿਉਂਕਿ ਤੁਸੀਂ ਜ਼ਿਆਦਾਤਰ ਦੇਖੋਗੇ ਲੀਡਰ ਸਾਹਿਬਾਨ ਕੋਈ ਆਪਦੀ ਵਿਚਾਰਧਾਰਾ ਨਹੀਂ ਦੱਸਦੇ, ਕੋਈ ਆਪਦੀਆਂ ਗੱਲਾਂ ਨਹੀਂ ਦੱਸਦੇ, ਕੋਈ ਕਰੇ ਹੋਏ ਕੰਮ ਨਹੀਂ ਦੱਸਦੇ। ਉਹ ਸਿਰਫ ਇੱਕ ਦੂਜੇ ਨੂੰ ਡੀਫੇਮ ਕਰਨ ਦੀ ਗੱਲ ਕਰਦੇ ਨੇ, ਉਹਨੂੰ ਮਾੜਾ ਬੋਲਤਾ, ਉਹਨੂੰ ਮਾੜਾ ਬੋਲਤਾ। ਮੈਨੂੰ ਲੱਗਦਾ ਇਹ ਚੀਜ਼ਾਂ ਪਰਾਂ ਕਰਕੇ ਨਾ ਤੁਸੀਂ ਕਰਦੇ ਕੀ ਹੋ, ਤੁਹਾਡਾ ਕੀ ਕਰੈਕਟਰ ਆ, ਤੁਸੀਂ ਕਿੱਥੋਂ ਸ਼ੁਰੂ ਹੋਏ, ਕਿੱਥੇ ਕਿੱਥੇ ਤੁਸੀਂ ਨੇ ਕੰਮ ਕਰਿਆ, ਕਿਹੜੀ ਕਿਹੜੇ ਕੰਮ ਨੇ ਜਿਹੜੇ ਲੋਕਾਂ ਦੇ ਤੁਸੀਂ ਕੰਮ ਕਰੇ। ਹੁਣ ਸਪੋਜ਼ ਕਰੋ ਮੇਰੀ ਗੱਲ ਕਰੀਏ ਤਾਂ ਕਰੋਨਾ ਇੱਕ ਅਜਿਹੀ ਬਿਮਾਰੀ ਸੀ, ਉਦੋਂ ਮੈਂ MLA ਸੀ, ਤਾਂ ਮੈਨੂੰ ਲੱਗਦਾ ਵੀ ਕੋਈ ਬੰਦਾ ਐਂ ਹੋ ਗਏ ਸੀ ਆਪਾਂ ਸਾਰੇ ਹੀ ਵੀ ਸ਼ਾਇਦ ਹੁਣ ਇਹਦੇ ਤੋਂ ਆਪਾਂ ਬਚ ਨਹੀਂ ਸਕਦੇ, ਇਹਦੇ ਤੋਂ ਆਪਾਂ ਨਿਕਲ ਨਹੀਂ ਸਕਦੇ। ਉਸ ਦਿਨ ਪਹਿਲੇ ਦਿਨ ਜਿਸ ਦਿਨ ਸਭ ਕੁਝ ਬੰਦ ਹੋਇਆ ਸੀ, ਤਾਂ ਮੈਨੂੰ ਲੱਗਦਾ ਵੀ ਤੁਹਾਡੇ ਛੋਟੇ ਭਰਾ ਨੂੰ ਇਹ ਗੁਰੂ ਮਹਾਰਾਜ ਦੀ ਕਿਰਪਾ ਸੀ ਵੀ ਸਭ ਤੋਂ ਪਹਿਲਾ ਬਿਆਨ ਮੇਰਾ ਸੀ ਵੀ ਦਵਾਈਆਂ ਦਾ ਲੰਗਰ ਤੇ ਖਾਣੇ ਪਾਣੀ ਦਾ ਲੰਗਰ। ਤੇ ਮੈਂ ਆਹ ਸਾਰੇ ਗਵਾਹ ਬੈਠੇ ਨੇ ਤੇ ਸਾਰਾ ਇਹ ਰਿਕਾਰਡ ਆ ਇਹ ਵੀ ਮੈਨੂੰ ਲੱਗਦਾ ਜਿੰਨਾ ਅਸੀਂ ਨੇ ਸਾਰਿਆਂ ਨੇ ਰਲ ਕੇ ਮਿਹਨਤ ਕਰੀ, ਜਿੰਨਾ ਲੋਕਾਂ ਨੂੰ ਉਹਦੇ 'ਚ ਫਾਇਦਾ ਦਿੱਤਾ। ਲੋਕ ਆਪਦੇ ਘਰਾਂ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਜਾਂਦੀ ਸੀ ਨਾ, ਉਹਨਾਂ ਨੂੰ ਯਾਨੀ ਕਿ ਸੰਸਕਾਰ ਨਹੀਂ ਸੀ ਉਹਨਾਂ ਦਾ ਕਰਦੇ, ਇੰਨੇ ਡਰਦੇ ਸੀ। ਤੇ ਅਸੀਂ ਉਹ ਵੀ ਜਿਹੜੀ ਫਰੰਟ ਤੇ। ਫਿਰ ਜੇ ਕਿਸਾਨਾਂ ਦੀ ਗੱਲ ਕਰੀਏ, ਸਭ ਤੋਂ ਵੱਡਾ ਐਜੀਟੇਸ਼ਨ ਹੋਇਆ ਜਿਹੜਾ ਇਤਿਹਾਸ 'ਚ ਲਿਖਿਆ ਗਿਆ, ਤੇ ਉਹਦੇ 'ਚ ਇਤਿਹਾਸ 'ਚ ਤੁਹਾਡੇ ਛੋਟੇ ਭਰਾ ਨੂੰ ਵੀ ਇਹ ਮਾਣ ਹਾਸਲ ਆ ਕਿ ਦੋ ਵਾਰ ਆਪਦੇ ਪਰਿਵਾਰ ਨਾਲ, ਚਾਹੇ ਉਹ ਸਿੰਘੂ ਹੋਵੇ ਚਾਹੇ ਉਹ ਟਿੱਕਰੀ ਹੋਵੇ, ਪੈਦਲ ਜਿਹੜਾ ਜਾ ਕੇ ਉਹਨਾਂ ਦੇ ਨਾਲ ਹਰ ਉਦੋਂ ਲੀਡਰਾਂ ਨੂੰ ਕਿਸਾਨ ਜਥੇਬੰਦੀਆਂ ਐਂਟਰ ਨਹੀਂ ਸੀ ਕਰਨ ਦਿੰਦੀਆਂ, ਪਰ ਮੈਂ ਦੋਨੇ ਵਾਰ ਪੈਦਲ ਤੁਰ ਕੇ 5-5 ਦਿਨ ਦੀ ਯਾਤਰਾ ਜਿਹੜੀ ਉਹ ਉਹਦੇ 'ਚ ਕਰੀ। ਧੂਰੀ ਦੇ ਵਿੱਚ ਟੋਲ ਪਲਾਜ਼ਾ ਹੁਣ ਇਹ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਬੰਦ ਕਰਾਤੇ, ਮੈਨੂੰ ਲੱਗਦਾ ਹਿੰਦੁਸਤਾਨ 'ਚ ਪਹਿਲਾ MLA ਇਹੋ ਜਿਹਾ ਹੋਊਗਾ ਜਿਹਨੇ ਇਹਦੇ ਵਿਰੁੱਧ ਆਵਾਜ਼ ਚੱਕੀ ਸੀ ਤੇ ਬਰਾਬਰ ਸੜਕ ਕੱਢ ਕੇ ਦਿਖਾਤੀ ਸੀ। ਸੋ ਲੋਕਾਂ ਦਾ ਪਿਆਰ ਚਾਹੀਦਾ ਲੜਨ ਨੂੰ ਤੇ ਗੁਰੂ ਮਹਾਰਾਜ ਹਿੰਮਤ ਦੇਣ, ਸੱਚ ਸੱਚਾਈ ਤੇ ਪਹਿਰਾ ਦਈਏ ਤੇ ਹਰ ਇੱਕ ਦੀ ਆਵਾਜ਼ ਬਣਾਂਗੇ ਬੜੇ ਜ਼ਬਰਦਸਤ ਤਰੀਕੇ ਨਾਲ। ਮੈਨੂੰ ਲੱਗਦਾ ਜਿਹੜਾ ਮੇਰਾ ਸਮਾਂ ਸੀਗਾ ਇਹਨੇ ਬਹੁਤ ਕੁਝ ਸਿਖਾਇਆ। ਮੈਨੂੰ ਲੱਗਦਾ ਜਿਹੜੀਆਂ ਕੋਈ ਕਮੀਆਂ ਘਾਟਾਂ ਸੀਗੀਆਂ, ਮੈਨੂੰ ਲੱਗਦਾ ਤੇ ਉਹ ਹਰ ਇੱਕ ਚੀਜ਼ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼, ਸਵੈ ਚਿੰਤਨ ਨਹੀਂ ਹੁੰਦਾ, ਬੰਦਾ ਆਪਦੇ ਨਾਲ ਗੱਲ ਕਰਦਾ, ਸੋ ਉਹਦੇ ਚੋਂ ਨਿਕਲ ਕੇ ਆਇਆ ਤੇ ਗੁਰੂ ਮਹਾਰਾਜ ਕਿਰਪਾ ਕਰਨ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਉਹ ਮੇਰੇ ਸਤਿਕਾਰਯੋਗ ਨੇ, ਵੱਡੇ ਨੇ। ਆਪਾਂ ਪਰਿਵਾਰ 'ਚ ਕੋਈ ਜੇ ਆਪਾਂ ਕਿਸੇ ਬੱਚੇ ਨੂੰ ਘੂਰ ਵੀ ਦਿੰਦੇ ਹਾਂ ਤਾਂ ਇਹ 'ਚ ਕਿਹੜੀ ਗੱਲ ਆ, ਆਪਾਂ ਨੂੰ ਉਹਨਾਂ ਦੀ ਘੂਰ ਮੰਨਣੀ ਪੈਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਨੰਬਰ ਸੈਕਿੰਡ, ਜਿਹੜਾ ਤੁਸੀਂ ਨੇ ਪੁੱਛਿਆ ਆਮ ਆਦਮੀ ਵਾਲਾ, ਉਹ ਇੱਕ ਮੇਰਾ ਗੁੱਸੇ 'ਚ ਲਿਆ ਹੋਇਆ ਇੱਕ ਫੈਸਲਾ ਸੀਗਾ ਤੇ ਉਦੋਂ ਬਾਅਦ ਤੁਸੀਂ ਨੇ ਮੈਨੂੰ ਕਦੇ ਦੇਖਿਆ ਨਹੀਂ ਹੋਣਾ, ਕਦੇ ਵੀ ਘਰ ਤੋਂ ਬਾਹਰ ਹੀ ਨਹੀਂ ਸੀ ਮੈਂ, ਠੀਕ ਹੈ ਨਾ? ਸੋ ਮੇਰੀ ਜਿੰਦ ਜਾਨ ਇਹੀ ਸੀਗੀ, ਮੇਰਾ ਰੂਹ ਇੱਥੇ ਵਸਦੀ ਸੀ, ਕਿਉਂਕਿ ਯੂਨੀਵਰਸਿਟੀ ਤੋਂ ਨਿਕਲ ਕੇ ਮੈਂ ਕੰਮ ਹੀ ਇੱਥੇ ਕਰਿਆ ਸੀਗਾ। ਤੇ ਅੱਜ ਕੱਲ੍ਹ ਆ ਪੰਜਾਬ 'ਚ ਨਹੀਂ, ਮੈਨੂੰ ਲੱਗਦਾ ਟਵਿੱਟਰ 'ਤੇ ਜੇ ਤੁਸੀਂ ਚੈੱਕ ਕਰੋਗੇ, ਜਿੰਨੀ ਮੇਰੀ ਖੁਸ਼ੀ ਮੇਰੇ ਭਰਾਵਾਂ ਨੇ ਮਨਾਈ ਆ, ਚਾਹੇ ਉਹ ਹਰਿਆਣਾ, ਚਾਹੇ ਉਹ ਰਾਜਸਥਾਨ ਤੇ ਚਾਹੇ ਉਹ ਹਿਮਾਚਲ, ਚਾਹੇ ਉਹ ਦਿੱਲੀ, ਜਿਨ੍ਹਾਂ ਨੇ ਜਿਹੜੀਆਂ ਜਿਹੜੀਆਂ ਸਟੇਟਾਂ 'ਚ ਮੈਂ ਕੰਮ ਕਰਕੇ ਆਇਆ ਹੋਇਆ, ਤਕਰੀਬਨ 2008 ਤੋਂ ਕੋਈ ਸਟੇਟ ਮੈਨੂੰ ਲੱਗਦਾ ਸ਼ਾਇਦ ਹੀ ਦੋ ਚਾਰ ਨੂੰ ਛੱਡ ਕੇ ਇਹੀ ਜਿਹੀ ਹੋਊਗੀ ਜਿੱਥੇ ਮੈਂ ਆਪਦੀ ਆਰਗੇਨਾਈਜੇਸ਼ਨ ਲਈ ਕੰਮ ਨਹੀਂ ਕਰਕੇ ਆਇਆ ਤੇ 2-2 3-3 ਮਹੀਨੇ ਜਿਹੜਾ ਉੱਥੇ ਮੈਂ ਉਹਨਾਂ 'ਚ ਰਹਿ ਕੇ ਆਇਆ। ਸੋ ਇਹ ਛੋਟੀਆਂ ਮੋਟੀਆਂ, ਇੱਕ ਘਰ ਦੇ ਵਿੱਚ ਜਦੋਂ ਚਾਰ ਭਾਂਡੇ ਹੁੰਦੇ ਨੇ ਨਾ, ਉੱਥੇ ਹੀ ਖੜਕਦੇ ਨੇ ਜਿਹੜੇ ਘਰ 'ਚ। ਸਾਡੇ ਤਾਂ ਸੁੱਖ ਨਾਲ ਸਾਡੀ ਕਾਂਗਰਸ ਦਾ ਚਿਹਰੇ ਹੀ ਕਿੰਨੇ ਨੇ, ਬਾਕੀ ਪਾਰਟੀਆਂ ਕੋਲੇ ਮੈਨੂੰ ਲੱਗਦਾ ਚਿਹਰਿਆਂ ਦੀ ਬਹੁਤ ਘਾਟ ਆ। ਸਾਡੇ ਕੋਲ ਤਾਂ ਗੁਰੂ ਮਹਾਰਾਜ ਦੀ ਕਿਰਪਾ ਵੀ ਹਰ ਇੱਕ ਬੰਦਾ ਜਿਹੜਾ ਉਹ ਆਪਦੇ ਆਪ ਨੂੰ ਯਾਨੀ ਕਿ ਹਰ ਇੱਕ ਪੈਮਾਨੇ 'ਚ ਪੂਰਾ ਉਤਾਰਦਾ। ਸੋ ਇਹ ਜਿਹੜੀ ਚੀਜ਼ ਆ, ਤੇ ਹੁਣ ਜਿਹੜਾ ਸਮਾਂ ਨਾ, ਹੁਣ ਪਿਛਲਾ ਕੰਮ ਨਹੀਂ ਹੈਗਾ ਵੀ ਤੁਸੀਂ ਇੱਕਦਮ ਜਿਵੇਂ ਲਾਸਟ ਇਲੈਕਸ਼ਨ ਦੇ ਵਿੱਚ ਹੋਇਆ ਸੀ ਵੀ ਕਿਸੇ ਨੂੰ ਵੀ ਵੋਟ ਪੈ ਜੂਗੀ। ਬੰਦੇ ਦਾ ਕਿਰਦਾਰ ਦੇਖਿਆ ਜਾਊਗਾ, ਬੰਦੇ ਦੇ ਮਗਰ ਉਹਦੀ ਪਾਰਟੀ ਦੀ ਵਿਚਾਰਧਾਰਾ ਦੇਖੀ ਜਾਊਗੀ। ਤੇ ਸਾਨੂੰ ਮਾਣ ਆ ਰਾਹੁਲ ਗਾਂਧੀ ਤੇ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਪੈਦਲ ਯਾਤਰਾ ਕੱਢੀ ਸੀ। ਅਸੀਂ ਵੀ ਧੂਰੀ ਚੋਂ ਮੈਨੂੰ ਲੱਗਦਾ ਸਭ ਤੋਂ ਵੱਧ ਇਕੱਠ ਲੈ ਕੇ ਗਏ ਸੀ ਉਦੋਂ, ਜਦੋਂ ਪੈਦਲ ਯਾਤਰਾ ਸੀ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਅੱਜ ਦਾ ਨੌਜਵਾਨ ਉਹਨਾਂ ਦੀ ਭਾਵਨਾ ਨੂੰ ਸਮਝਦਾ, ਫੋਲੋ ਕਰਦਾ। ਜੇ ਤੁਸੀਂ ਦੋ ਕੰਪੈਰੀਜ਼ਨ, ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਨੇ, ਉਹ ਐ ਨਹੀਂ ਦੇਖਦੇ ਵੀ ਇਹਦੇ ਨਾਲ ਮੈਂ ਮਦਦ ਕਰੂੰਗਾ ਤਾਂ ਮੇਰੀ ਵੋਟ ਟੁੱਟੂਗੀ ਜਾਂ ਮੇਰੀ ਵੋਟ ਵਧੂਗੀ। ਉਹ ਇਹ ਹਿੰਮਤ ਰੱਖਦੇ ਨੇ ਕਿ ਆਹ ਗੱਲ ਸੱਚ ਆ ਤੇ ਮੈਂ ਇਹਨੂੰ ਸੱਚ ਤਰੀਕੇ ਨਾਲ ਕਹਿਣਾ, ਮੈਂ ਉਹਦੇ 'ਚ ਰਾਜਨੀਤੀ ਨਹੀਂ ਕਰਨੀ। ਆਪਾਂ ਇਹ ਸਾਰੀ ਇਸ ਚੀਜ਼ ਦੇ ਗਵਾਹ, ਜੋ ਡਿਬੇਟਸ ਹੁੰਦੀਆਂ ਨੇ ਆਪਣੀ ਲੋਕ ਸਭਾ ਦੇ ਵਿੱਚ ਜਾਂ ਜੋ ਉਹਨਾਂ ਦੀ ਗੱਲ ਹੁੰਦੀ ਆ, ਮੈਨੂੰ ਲੱਗਦਾ ਬੜੀ ਦਲੇਰੀ ਨਾਲ ਤੇ ਬੜੇ ਵਧੀਆ ਤਰੀਕੇ ਨਾਲ ਜਿਹੜੀ ਉਹ ਆਪਦੀ ਗੱਲ ਲੋਕਾਂ ਦੇ ਸਾਹਮਣੇ ਰੱਖਦੇ ਨੇ। ਸਾਰੇ ਲੀਡਰਸ਼ਿਪ ਦਾ ਹੱਥ ਹੈ ਜੀ, ਮੈਨੂੰ ਲੱਗਦਾ ਵੀ ਸਾਰਿਆਂ ਦਾ ਹੀ ਬਹੁਤ ਵਧੀਆ। ਜਿੰਨੇ ਵੀ ਸਾਡੀ ਸੀਨੀਅਰ ਲੀਡਰਸ਼ਿਪ ਆ, ਮੈਂ ਸਾਰਿਆਂ ਨੂੰ ਮਿਲਿਆ ਪਹਿਲਾਂ, ਹਰ ਇੱਕ ਬੰਦੇ, ਦਿੱਲੀ ਵਾਲਿਆਂ ਨੂੰ ਵੀ, ਪੰਜਾਬ ਵਾਲਿਆਂ ਨੂੰ। ਹਾਂ, ਤੁਹਾਡੇ ਸਾਹਮਣੇ ਆ ਜੀ ਸਾਰੀ ਚੀਜ਼। ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੋਂ ਵੀ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਬਸ। ਬਾਕੀ ਤਾਂ ਸਮਾਂ ਦੱਸੂਗਾ। ਬਾਕੀ ਕਰਾਉਣ ਵਾਲਾ ਤਾਂ ਗੁਰੂ ਮਹਾਰਾਜ ਆ। ਇਨਸਾਨ ਦਾ ਕੰਮ ਆ ਮਿਹਨਤ ਕਰਨਾ, ਤੇ ਮਿਹਨਤ 'ਚ ਕੋਈ ਕਮੀ ਨਹੀਂ ਰਹੂਗੀ ਕਿਸੇ ਵੀ ਪੱਖ ਤੋਂ। ਇਕੱਲਾ ਇੱਥੇ ਦਾ ਲੀਡਰ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰੂੰਗਾ। ਜਿੱਥੇ ਜਿੱਥੇ ਧੱਕਾ ਜਾਂ ਕੋਈ ਵੀ ਇਹੋ ਜਿਹੀ ਗੱਲ ਆ ਤਾਂ ਇਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਇਹ ਤਾਂ ਜੀ ਦੇਖੋ ਹੁਣ ਇਹ ਕੋਈ ਇਹ ਕਿਆਸ ਰਾਈਆਂ ਨੇ ਵੀ ਮੁੱਖ ਮੰਤਰੀ ਸਾਹਿਬ ਧੂਰੀ ਤੋਂ ਲੜਦੇ ਨੇ, ਨਹੀਂ ਲੜਦੇ, ਇੱਥੇ 27 'ਚ ਕੌਣ ਲੜਦਾ, ਕੌਣ ਨਹੀਂ ਲੜਦਾ, ਠੀਕ ਹੈ ਨਾ, ਅਲੱਗ-ਅਲੱਗ ਚੀਜ਼ਾਂ ਨੇ। ਇਹ ਸਮੇਂ ਤੋਂ ਪਹਿਲਾਂ ਕਹਿਣ ਵਾਲੀ ਗੱਲ ਮੈਨੂੰ ਲੱਗਦਾ ਵੀ ਵਧੀਆ ਨਹੀਂ ਲੱਗਦੀ। ਸਮਾਂ ਆਊਗਾ ਤੇ ਜੋ ਵੀ ਸਾਹਮਣੇ ਹੋਊਗਾ ਡਟ ਕੇ ਲੜਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਿੱਠੀ ਪੱਤਰ ਦੇਖਿਆ, ਉਹ ਕਈ ਵਾਰ ਨਾ ਗੱਲ ਉਹ ਵਿਚਾਰੀ ਕੁੜੀ ਦੀ, ਉਹ ਭੈਣ ਆ ਸਾਡੀ, ਉਹ ਗੱਲ ਉਹਦੇ ਨਾਲ ਕੋਈ ਹੋਰ ਹੋ ਰਹੀ ਸੀ, ਉਹਨੂੰ ਉਹਨੇ ਨਾਲ ਕੋਰਿਲੇਟ ਕਰਕੇ ਉਹ ਤੋਂ ਬਾਅਦ ਜੇ ਤੁਸੀਂ ਉਹਨਾਂ ਦੀ ਅਗਲੀ ਇੰਟਰਵਿਊ ਸੁਣੋਗੇ ਤਾਂ ਉਹਨਾਂ ਨੇ ਕਿਹਾ ਵੀ ਹੈ ਵੀ ਮੈਂ ਮੀਡੀਆ ਦਾ ਬੜਾ ਹੈਰਾਨ ਆ ਵੀ ਮੇਰੀ ਗੱਲ ਨੂੰ ਕਿਹੜੇ ਪਾਸੇ ਨੂੰ ਲੈ ਗਏ, ਯਾਨੀ ਕਿ ਉਹ ਕਿਉਂਕਿ ਉਦੋਂ ਮੁੱਦਾ ਬਣਿਆ ਹੋਇਆ ਸੀ ਨਾ Dalvir Singh Goldy ਦੀ ਜੁਆਇਨਿੰਗ ਦਾ, ਤਾਂ ਉਹਨੂੰ ਉਹਦੇ ਨਾਲ ਜੋੜ ਕੇ ਤਾਂ ਉਹਨਾਂ ਨਾਲ ਤੁਸੀਂ ਹੁਣ ਵੀ ਆਪਾਂ ਲਾਈਵ ਉਹਨਾਂ ਨਾਲ ਤਾਂ ਤੁਸੀਂ ਟੈਲੀਫੋਨ ਕਰਕੇ ਪੁੱਛੋਗੇ ਤਾਂ ਤੁਹਾਨੂੰ ਸਾਰਾ ਕੁਝ ਕਰੇ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਇਹੋ ਜਿਹੀ ਚੀਜ਼ ਹੁੰਦੀ ਹੈ। ਸਿਰਫ ਇੱਕ ਚਲੋ ਵਧੀਆ 2-4 ਦਿਨ ਸਾਰਿਆਂ ਦਾ ਖੁਸ਼ੀ ਮਿਲੀ, ਸਾਰਿਆਂ ਨੂੰ ਟਾਈਮ ਪਾਸ ਹੋ ਗਿਆ।
ਪੋਸਟਾਂ ਘੁੰਮ ਰਹੀਆਂ ਸੀ ਨਾ।
ਦੇਖੋ ਚਰਚਾ ਦਾ ਵਿਸ਼ਾ ਤਾਂ ਹੈ ਨਾ ਤੁਹਾਡਾ ਭਰਾ ਹੈ, ਚਰਚਾ ਦਾ ਵਿਸ਼ਾ ਤਾਂ ਹੈ ਨਾ। ਤੇ ਇੱਕ ਬੰਦੇ ਨੂੰ ਮੈਨੂੰ ਲੱਗਦਾ ਵੀ ਲੋਕ ਇੰਨਾ ਇੰਨਾ ਪੈਸਾ ਲਾ ਦਿੰਦੇ ਨੇ, 10-10 ਗੱਡੀਆਂ ਦੇ ਕਾਫਲੇ ਲੈ ਕੇ ਤੁਰਦੇ ਨੇ, PR teams ਰੱਖਦੇ ਨੇ, ਉਹਨਾਂ ਦੀ ਓਨੀ ਚਰਚਾ ਨਹੀਂ ਹੁੰਦੀ ਜਿੰਨੀ ਤੁਹਾਡੇ ਛੋਟੇ ਭਰਾ ਦੀ ਜੇ ਛੱਤ ਤੇ ਪਾਰਟੀ ਦਾ ਝੰਡਾ ਲਾ ਦੇ ਤੇ ਹੋ ਜਾਂਦੀ ਹੈ। ਤੇ ਗੁਰੂ ਮਹਾਰਾਜ ਦੀ ਕਿਰਪਾ ਤੇ ਭਰਾਵਾਂ ਦਾ ਸਾਥ ਆ ਤੁਹਾਡੇ ਸਾਰਿਆਂ ਦਾ। ਕੋਈ ਇਕੱਲਾ ਬੰਦਾ ਕੁਝ ਵੀ ਨਹੀਂ ਹੁੰਦਾ, ਨਾ ਅੱਜ ਨਾ ਕੱਲ੍ਹ, ਕਿਉਂਕਿ ਮੈਂ ਤਾਂ ਇੱਕ ਟੀਮ ਵਰਕ ਹੀ ਕਰਿਆ। ਕਾਲਜ ਤੋਂ ਮੈਂ ਤਾਂ ਕੰਮ ਹੀ ਉੱਥੋਂ ਸ਼ੁਰੂਆਤ ਕਰੀ ਹੈ ਜਿੱਥੇ ਤੁਸੀਂ ਆਪਦੇ ਹੱਕਾਂ ਲਈ ਲੜਦੇ ਹੋ, ਵਿਚਾਰਧਾਰਾ ਦੀ ਲੜਾਈ ਲੜਦੇ ਹੋ, ਤੇ ਵਧੀਆ ਤਰੀਕੇ ਨਾਲ, ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਤੁਰਾਂਗੇ। ਥੋੜ੍ਹੇ ਜਿਹੇ ਦਿਨਾਂ ਤੱਕ, ਅੱਜ ਮੇਰੀ ਜੁਆਇਨਿੰਗ ਦਾ ਅੱਜ ਆਪਾਂ ਉਸ ਮਾਹੌਲ ਨਾਲ ਮਿਲ ਰਹੇ ਸੀ, ਤਾਂ ਤੁਸੀਂ 2-4 ਦਿਨ 'ਚ ਇਹਦੇ ਨਾਲ ਇਹਦੇ ਉੱਪਰ ਆਪਾਂ ਇੱਕ ਪ੍ਰੈਸ ਕਾਨਫਰੰਸ ਕਰਾਂਗੇ। ਜਿਹੜੇ ਸਾਰੇ ਮੁੱਦੇ ਨੇ, ਇੱਕ ਮੁੱਦਾ ਨਹੀਂ, ਕਈ ਮੁੱਦੇ ਨੇ, ਯਾਨੀ ਕਿ ਜੇ ਮੈਨੂੰ ਲੱਗਦਾ ਬਹੁਤ ਮੁੱਖ ਮੰਤਰੀ ਸਾਹਿਬ ਲਈ ਬਹੁਤ ਛੋਟੀ ਚੀਜ਼ ਆ ਜੇ ਉਹ ਸਾਈਨ ਕਰਦੇ ਹਨ। ਸੋ ਉਹ ਸਾਰੀਆਂ ਗੱਲਾਂ ਨੂੰ ਆਪਾਂ ਤੁਹਾਡੇ ਮੁਖਾਤਿਬ ਲੋਕਾਂ ਦੇ ਸਾਹਮਣੇ ਰੱਖਾਂਗੇ ਤੇ ਬੜੀ ਪੋਜ਼ਿਟਿਵ ਤਰੀਕੇ ਨਾਲ ਮੈਂ ਗੱਲ ਰੱਖੂੰਗਾ। ਕੋਈ ਇਹ ਨਹੀਂ ਵੀ ਆਪਾਂ ਕਿਸੇ ਨੂੰ ਭੰਡਣਾ, ਕਿਸੇ ਨੂੰ ਮਾੜਾ ਕਹਿਣਾ ਜਾਂ ਕਿਸੇ ਨੂੰ ਵਧੀਆ ਕਾਗਜ਼ੀ ਪੱਤਰੀ ਤਰੀਕੇ ਨਾਲ, ਸਿਆਣੇ ਤਰੀਕੇ ਨਾਲ, ਯਾਨੀ ਕਿ ਲੀਡਰਸ਼ਿਪ ਇਹ ਤਾਂ ਲੋਕਾਂ ਨੇ ਮਿਆਰ ਇਹਦਾ ਸਿੱਟਤਾ ਵੀ ਟਾਰਗੇਟ ਕਰੋ, ਪੁੱਠਾ ਬੋਲੋ ਤਾਂ ਤੁਸੀਂ ਉਹ ਠੀਕ ਆ, ਥੋੜ੍ਹੇ ਟਾਈਮ ਲਈ ਥੋੜ੍ਹੀ ਹਾਈਪ ਕ੍ਰੀਏਟ ਹੋ ਜਾਂਦੀ ਆ, ਬਟ ਜਿਹੜਾ ਆਰਗੈਨਿਕ ਸਿਸਟਮ ਆ ਨਾ ਉਹ ਲੰਬਾ ਚੱਲਦਾ, ਯਾਨੀ ਕਿ ਇੱਕ ਸੱਚ ਨੂੰ ਆਉਣ ਲਈ ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਪਰ ਉਹ ਫਿਰ ਲੰਬਾ ਚੱਲਦਾ।